ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਤਿੰਨ ਸੌ ਨੱਬੇ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਅਨਦਿਨ ਮੂਸਾ ਲਾਜ ਟੁਕਾਈ, ਗਿਰਤ ਕੂਪ ਮੈਂ। ਅਨਦਿਨ ਮੂਸਾ ਲਾਜ ਟੁਕਾਈ, ਗਿਰਤ ਕੂਪ ਮੈਂ ਖਾਏ ਮਠਾਈ। ਸੋਚਤ ਸਾਚਤ ਰੈਣ ਬਿਹਾਨੀ, ਅਨਕ ਰੰਗ ਮਾਇਆ ਕੇ ਚਿਤਵਤ, ਕਬੂ ਨ ਸਿਮਰੈ ਸਾਰੰਗ ਪਾਣੀ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਆਸਾ ਰਾਗ ਵਿੱਚ ਇਹ ਸ਼ਬਦ ਬਖਸ਼ਿਸ਼ ਕਰਦੇ ਨੇ। ਅੰਗ ਹੈ ਤਿੰਨ ਸੌ ਨੱਬੇ। ਪਿੱਛੇ ਮਹਾਰਾਜ ਦੱਸ ਆਏ ਨੇ ਕਿ ਪਰਮਾਤਮਾ ਨੂੰ ਧਿਆਉਣ ਨਾਲ, ਉਹਦੀ ਓਟ ਲੈਣ ਨਾਲ ਮਨ ਨੂੰ ਦਿਲਾਸਾ ਮਿਲਿਆ, ਸਾਨੂੰ ਉਹ 'ਤੇ ਭਰੋਸਾ ਹੋ ਗਿਆ, ਸਾਨੂੰ ਉਹ 'ਤੇ ਯਕੀਨ ਹੋ ਗਿਆ। ਸਿਮਰਨ ਦੀ ਵਿਧੀ ਮਹਾਰਾਜ ਦੱਸਦੇ ਆ ਰਹੇ ਨੇ ਕਿ ਕਿਰਤ ਕਰਦਿਆਂ ਹੋਇਆਂ, ਸੁਕਿਰਤ ਕਰਦਿਆਂ ਹੋਇਆਂ ਨਾਮ ਜਪਣਾ ਕਰ, ਤੈਨੂੰ ਘਰ ਬਾਰ ਛੱਡਣ ਦੀ ਜ਼ਰੂਰਤ ਨਹੀਂ ਹੈ। ਸੰਗਤ ਵਿੱਚ ਮਿਲ ਕੇ ਬੈਠ ਕੇ ਵਿਚਾਰ ਕਰਨੀ ਕਰ। ਇਹ ਤਰੀਕਾ ਮਹਾਰਾਜ ਦੱਸਦੇ ਆ ਰਹੇ ਨੇ। ਪਰ ਇੱਥੇ ਜੀਵ ਦੀ ਸਾਡੇ ਅੰਦਰਲੀ ਹਾਲਤ ਜੋ ਹੈ ਮਹਾਰਾਜ ਨੇ ਬਿਆਨ ਕੀਤੀ ਹੈ। ਅਨਦਿਨ ਮੂਸਾ ਲਾਜ ਟੁਕਾਈ। ਮਹਾਰਾਜ ਨੇ ਐਗਜ਼ਾਮਪਲ ਦਿੱਤੀ, ਇੱਕ ਉਦਾਹਰਣ ਦਿੱਤੀ ਕਿ ਜਿਸ ਤਰ੍ਹਾਂ ਕੋਈ ਖੂਹ 'ਚ ਲਮਕਿਆ ਪਿਆ ਹੋਵੇ, ਥੱਲੇ ਲਾਲਸਾ ਰੱਖਦਾ ਹੋਵੇ ਕਿ ਥੱਲੇ ਪਦਾਰਥ ਪਏ ਨੇ, ਮੈਂ ਉਹ ਖੂਹ 'ਚੋਂ ਕੱਢ ਲਵਾਂਗਾ, ਪਰ ਨਾਲ ਹੀ ਇੱਕ ਚੂਹਾ ਉਹ ਲਾਜ ਨੂੰ, ਉਹ ਰੱਸੇ ਨੂੰ ਟੁੱਕ ਰਿਹਾ ਹੈ। ਉਹਦਾ ਟੁੱਕਣ ਵੱਲ ਧਿਆਨ ਨਹੀਂ ਹੈ ਕਿ ਧੜੰਮ ਦੇ ਕੇ ਥੱਲੇ ਵੀ ਜਾ ਡਿੱਗਾਂਗਾ ਮੈਂ, ਪਰ ਉਹਦਾ ਧਿਆਨ ਹੈ ਪਦਾਰਥਾਂ ਵੱਲ। ਮਨੁੱਖ ਦੀ ਹਾਲਤ ਕੁਝ ਇਸ ਤਰ੍ਹਾਂ ਹੀ ਹੈ। ਹਰ ਰੋਜ਼ ਸਾਡੇ ਸਵਾਸਾਂ ਦੀ ਪੂੰਜੀ ਨੂੰ ਇੱਕ ਕਾਲ ਟੁੱਕ ਰਿਹਾ ਹੈ। ਮਾਂ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ ਕਿ ਦਿਨ ਦਿਨ ਅਵਧ ਘਟਤ ਹੈ। ਅਸੀਂ ਹਰ ਰੋਜ਼ ਮੌਤ ਦੇ ਨਜ਼ਦੀਕ ਜਾ ਰਹੇ ਹਾਂ।
ਦਿਨ ਲੰਘਦਾ ਹੈ, ਛੁਪ ਜਾਂਦਾ ਹੈ, ਜ਼ਿੰਦਗੀ ਦਾ ਇੱਕ ਪੱਤਰਾ ਪਲਟ ਜਾਂਦਾ ਹੈ। ਤੇ ਮਨੁੱਖ ਸੋਚਦਾ ਕਿ ਮੈਂ ਵੱਡਾ ਹੋ ਗਿਆ। ਵੱਡਾ ਨਹੀਂ ਹੋਇਆ, ਉਹ ਉਸ ਨੂੰ ਭੁੱਲਿਆ ਬੈਠਾ ਹੈ, ਉਹ ਦਿਨ ਨੂੰ ਭੁੱਲੀ ਬੈਠਾ ਹੈ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ, ਮਰਨਾ ਮੌਤ ਚੇਤੇ ਨਹੀਂ ਹੈ, ਜਾਣਾ ਚੇਤੇ ਨਹੀਂ ਹੈ। ਉਹ ਚੀਜ਼ਾਂ ਇਕੱਠੀਆਂ ਕਰੀ ਜਾਂਦਾ ਜਿਹੜੀਆਂ ਉਹਦੇ ਕੰਮ ਦੀਆਂ ਨਹੀਂ ਹਨ। ਤੇ ਮਹਾਰਾਜ ਸਮਝਾ ਰਹੇ ਨੇ, ਅਨਦਿਨ ਮੂਸਾ, ਮੂਸਾ ਕਹਿੰਦੇ ਨੇ ਚੂਹੇ ਨੂੰ, ਇਹ ਸਵਾਸਾਂ ਦੀ ਡੋਰੀ ਨੂੰ ਕਾਲ ਹਰ ਰੋਜ਼ ਕੱਟ ਰਿਹਾ ਹੈ। ਗਿਰਤ ਕੂਪ ਮੈਂ ਖਾਏ ਮਠਾਈ, ਪਰ ਇਹ ਅਗਿਆਨਤਾ ਦੇ ਅੰਨ੍ਹੇ ਖੂਹ ਵਿੱਚ ਡਿੱਗਿਆ ਹੋਇਆ। ਇਹ ਤੇ ਪਦਾਰਥਾਂ ਵੱਲ ਧਿਆਨ ਇਹਦਾ, ਮਠਿਆਈ ਵੱਲ ਧਿਆਨ ਹੈ, ਇਹਦਾ ਧਿਆਨ ਤੇ ਉਧਰ ਨੂੰ ਹੈ ਵੀ ਆਹ ਵੀ ਇਕੱਠਾ ਕਰ ਲਵਾਂ, ਆਹ ਵੀ ਇਕੱਠਾ ਕਰ ਲਾਂਗਾ। ਇਕੱਠਾ ਕਰਦਾ ਰਹਿ ਗਿਆ, ਛੱਡ ਕੇ ਚਲਾ ਗਿਆ, ਬਸ ਹੋਰ ਕੁਝ ਵੀ ਨਹੀਂ। ਧੜੰਮ ਜਿਹਾ ਜਾ ਡਿੱਗਿਆ ਥੱਲੇ। ਸੋਚਤ ਸਾਚਤ ਰੈਣ ਬਿਹਾਨੀ, ਇਹਨਾਂ ਸੋਚਾਂ ਵਿਚਾਰਾਂ ਵਿੱਚ ਹੀ ਜ਼ਿੰਦਗੀ ਰੂਪੀ ਰਾਤ ਬੀਤ ਗਈ। ਅਨਕ ਰੰਗ ਮਾਇਆ ਕੇ ਚਿਤਵਤ, ਕਬੂ ਨਾ ਸਿਮਰੈ ਸਾਰੰਗ ਪਾਣੀ। ਇਸ ਕਰਕੇ ਹਰ ਰੋਜ਼ ਮਾਇਆ ਨੂੰ ਪਿਆ ਚਿਤਵਿਤ ਕਰਦਾ, ਆਹ ਵੀ ਇਕੱਠਾ ਕਰ ਲਵਾਂ, ਉਹ ਵੀ ਇਕੱਠਾ ਕਰ ਲਵਾਂ, ਉੱਥੋਂ ਵੀ ਠੱਗੀ ਮਾਰ ਲਵਾਂ, ਇੱਥੋਂ ਵੀ ਚੋਰੀ ਕਰ ਲਵਾਂ, ਬਸ ਇਹੀ ਚਿਤਵਦਾ ਰਹਿੰਦਾ। ਇਹ ਚੇਤੇ 'ਚ ਇਹੀਓ ਕੁਝ ਹੈ, ਮਾਇਆ ਹੀ ਮਾਇਆ ਹੈ ਅੰਦਰ। ਪਰ ਕਦੇ ਉਸ ਸਾਰੰਗ ਪਾਣ ਨੂੰ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਕਦੇ ਨਹੀਂ ਸਿਮਰਿਆ, ਉਹਦਾ ਚੇਤਾ ਕਦੇ ਕੀਤਾ ਹੀ ਨਹੀਂ, ਸਾਰੀ ਉਮਰ ਇੰਝ ਹੀ ਨਿਕਲ ਗਈ। ਰਹਾਉ। ਦਰੁਮ ਕੀ ਛਾਇਆ ਨਿਹਚਲ ਕਰ ਬਾਂਧਿਆ, ਕਾਲ ਕੈ ਫਾਂਸ ਸਖਤ ਸਰ ਸਾਧਿਆ। ਤੇ ਮਹਾਰਾਜ ਨੇ ਅਗਲੀ ਉਦਾਹਰਣ ਦਿੱਤੀ ਕਿ ਜੇ ਕੋਈ ਦਰਖਤ ਦੀ ਛਾਂ ਥੱਲੇ ਘਰ ਬਣਾਵੇ ਵੀ ਇਹ ਮੇਰਾ ਪੱਕਾ ਘਰ ਹੈ, ਛਾਂ ਤੇ ਕਦੇ ਸਥਿਰ ਰਹਿੰਦੀ ਨਹੀਂ ਜੀ, ਛਾਂ ਤੇ ਬਦਲ ਜਾਂਦੀ। ਇਸ ਕਰਕੇ ਸੰਸਾਰ ਤੇ ਜੋ ਕੁਝ ਵੀ ਹੈ ਸਮੇਂ ਨਾਲ ਸਭ ਕੁਝ ਬਦਲ ਰਿਹਾ ਹੈ। ਕਾਲ ਕੇ ਫਾਂਸ ਸਖਤ ਸਰ ਬਾਂਧਿਆ ਸਾਂਧਿਆ, ਮੌਤ ਦੇ ਮੂੰਹ 'ਚ ਫਸਿਆ ਹੋਇਆ ਤੇ ਤੀਰ ਫੜੀ ਬੈਠਾ ਮਾਇਆ ਦੇ, ਗਰਸਿਆ ਹੋਇਆ ਮਾਇਆ ਨੇ ਇਹਨੂੰ ਇੰਨਾ ਕਿ ਧਿਆਨ ਦਾ ਅਜੇ ਵੀ ਉਹਨੂੰ ਫੜਿਆ ਹੋਇਆ ਮੌਤ ਨੇ ਹੈ। ਬਾਲੂ ਕਿਨਾਰਾ ਤਰੰਗ ਮੁਖ ਆਇਆ, ਸੋ ਥਾਨ ਮੂੜ ਨਿਹਚਲ ਕਰ ਪਾਇਆ। ਮਹਾਰਾਜ ਫਿਰ ਅਗਲੀ ਉਦਾਹਰਨ ਦਿੰਦੇ ਨੇ ਕਿ ਮਨੁੱਖ ਦਾ ਸੁਭਾਅ ਦੇਖੋ ਕੀ, ਇਹਦੀ ਹਾਲਤ ਵੇਖੋ ਕੀ ਹੈ। ਰੇਤ ਦੇ ਕਿਨਾਰੇ ਦਰਿਆ ਦੇ ਕੰਢੇ ਆਪਣਾ ਘਰ ਪਾਈ ਬੈਠਾ ਹੈ ਤੇ ਦਰਿਆ ਦੇ ਕੰਢੇ ਕੀ ਪਤਾ ਕਦੋਂ ਥੱਲਿਓਂ ਚੱਕ ਲੱਗ ਜਾਂਦਾ ਤੇ ਨਾਲ ਦੀ ਨਾਲ ਸਾਰਾ ਕੁਝ ਰੁੜ ਜਾਂਦਾ। ਇਹ ਇਸ ਤਰ੍ਹਾਂ ਦੀ ਹਾਲਤ ਸਮਝੀ ਬੈਠਾ, ਇਹ ਸੰਸਾਰ ਨੂੰ ਇਹ ਇਸ ਤਰ੍ਹਾਂ ਸਮਝੀ ਬੈਠਾ ਕਿ ਮੈਂ ਹੀ ਰਹਿਣਾ ਇੱਥੇ, ਹੋਰ ਕਿਸੇ ਨੇ ਰਹਿਣਾ ਨਹੀਂ। ਸੋ ਥਾਨ ਮੂੜ ਨਿਹਚਲ, ਕਹਿੰਦੇ ਮੂਰਖ ਨੇ ਇਸ ਨੂੰ ਨਿਸ਼ਚਲ ਸਥਿਰ ਥਾਨ ਮੰਨੀ ਬੈਠਾ।
ਇਹ ਸੰਸਾਰ ਤੇ ਜੋ ਵੀ ਆਇਆ ਉਹ ਜਾਏਗਾ। ਮਰਨ ਲਖਾਏ ਮੰਡਲ ਮੈਂ ਆਏ। ਅਸੀਂ ਇੱਥੋਂ ਜਾਣਾ ਭੁੱਲ ਗਏ, ਸਾਨੂੰ ਡਰਾ ਨਹੀਂ ਰਹੇ ਮਹਾਰਾਜ, ਸਾਨੂੰ ਚੇਤੇ ਕਰਾ ਰਹੇ ਨੇ ਕਿ ਤੂੰ ਇੱਥੋਂ ਜਾਣਾ ਹੈ। ਆਪਾਂ ਹੀ ਲਾ ਲਓ, ਹੁਣ ਜਦੋਂ ਆਪਾਂ ਬਾਹਰ ਜਾਂਦੇ ਹਾਂ, ਫੋਰਨ ਜਾਂਦੇ ਹਾਂ, ਕੀ ਚੇਤੇ ਰੱਖਦੇ ਹਾਂ ਜੀ? ਫੋਰਨ ਜਾਣਾ, ਕੀ ਚੇਤੇ ਰੱਖਦੇ ਹਾਂ? ਨਾਲ ਕੀ ਜਾਏਗਾ? ਨਾਲ ਅਸੀਂ ਕਰੰਸੀ ਚੇਂਜ ਕਰਾਉਂਦੇ ਹਾਂ ਪਹਿਲਾਂ ਤਾਂ ਆਪਣੀ, ਫਿਰ ਅਸੀਂ ਓਨੇ ਕੁ ਟੈਚੀ 'ਚ ਕੱਪੜੇ ਪਾਉਂਦੇ ਹਾਂ ਜਿੰਨੇ ਕੁ ਨਾਲ ਜਾਣਗੇ। ਪੂਰੀ ਪੇਟੀ ਤਾਂ ਨਹੀਂ ਲੈ ਕੇ ਜਾਂਦੇ, ਸਾਨੂੰ ਪਤਾ ਵੀ ਸੰਤਾਲੀ ਕਿਲੋ ਤੋਂ ਵੱਧ ਉਹਨਾਂ ਨੇ ਚੱਕਣ ਨਹੀਂ ਦੇਣਾ। ਇਸੇ ਤਰ੍ਹਾਂ ਹੀ ਅੱਗੇ ਹੈ ਇਹ ਸੰਸਾਰ ਦੀਆਂ ਲੋੜਾਂ ਜਿਹੜੀਆਂ ਤੂੰ ਭੰਡਾਰੇ ਲੱਖੀ ਬੈਠਾ ਨਾ ਸਾਰੇ, ਇਹ ਸਾਰਾ ਕੁਛ ਛੱਡ ਜਾਏਗਾ, ਨਾਲ ਤੇਰੇ ਕਰਮ ਜਾਣਗੇ ਬਸ। ਉਹਨਾਂ ਕਰਮਾਂ ਵੱਲ ਅਸੀਂ ਆਪਣਾ ਧਿਆਨ ਨਹੀਂ ਦਿੱਤਾ ਕਿ ਅਸੀਂ ਕੀ ਕਰਕੇ ਗਏ ਹਾਂ, ਕੀ ਖੱਟਿਆ, ਕੀ ਗਵਾਇਆ, ਕੀ ਨਾਲ ਜਾਏਗਾ। ਉਹ ਅਸੀਂ ਜਿਹੜੀ ਚੀਜ਼ ਨਾਲ ਜਾਣ ਵਾਲੀ ਸੀ ਉਹ ਅਸੀਂ ਇਕੱਠੀ ਨਹੀਂ ਕੀਤੀ, ਅਸੀਂ ਕੂੜ ਕਬਾੜ ਇਕੱਠਾ ਕਰ ਲਿਆ ਸਾਰਾ ਤੇ ਉਹ ਇੱਥੇ ਛੱਡ ਗਏ। ਇਹ ਤਰੀਕਾ ਦੱਸਦੇ ਪਏ ਨੇ, ਮਤਲਬ ਜਾਣਾ ਤੇ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਜੋ ਉਪਜਿਓ ਸੋ ਬਿਨਸ ਹੈ। ਜੇ ਅਸੀਂ ਜਨਮੇ ਆ ਤੇ ਮਰਨਾ ਵੀ ਹੈ, ਪਰ ਮਰਨ ਤੋਂ ਬਾਅਦ ਜਾਣਾ ਕਿੱਥੇ ਹੈ? ਅਸੀਂ ਨਹੀਂ ਸੋਚਦੇ ਇਸ ਗੱਲ ਨੂੰ। ਅਸੀਂ ਤਾਂ ਕਹਿੰਦੇ ਨੇ ਖਾਣਾ ਪੀਣਾ ਬਸ ਜੀ, ਖਾਓ ਪੀਓ ਐਸ਼ ਕਰੋ ਜੀ, ਬਸ ਇਹ ਜਗ ਡਿੱਠਾ ਮਿੱਠਾ, ਅਗਲਾ ਕਿਹਨੇ ਡਿੱਠਾ। ਨਹੀਂ ਜੀ, ਜਾਣਾ ਹੈ। ਇਹ ਸੱਚ ਹੈ ਜ਼ਿੰਦਗੀ ਦਾ। ਜਿਉਣਾ ਝੂਠ ਤੇ ਮਰਨਾ ਸੱਚ। ਸਾਧ ਸੰਗ ਜਪਿਓ ਹਰ ਰਾਏ, ਨਾਨਕ ਜੀਵੈ ਹਰ ਗੁਣ ਗਾਏ। ਤੇ ਮਹਾਰਾਜ ਨੇ ਫਿਰ ਫੈਸਲਾ ਦਿੱਤਾ, ਭਾਈ ਜਿਹੜੇ ਸਾਧ ਸੰਗ ਵਿੱਚ ਆ ਕੇ ਉਹ ਹਰੀ ਦੇ ਨਾਮ ਨੂੰ ਜਪਦੇ ਨੇ, ਉਹਨਾਂ ਦਾ ਹੀ ਜਿਉਣਾ ਹੈ। ਉਹ ਹੀ ਹਰੀ ਦੇ ਗੁਣ ਗਾਇਨ ਕਰਕੇ, ਉਹਨਾਂ ਗੁਣਾਂ ਨੂੰ ਅਡਾਪਟ ਕਰਕੇ, ਉਸ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਸੰਸਾਰ ਤੋਂ ਜਾਂਦੇ ਨੇ ਤੇ ਉਸ ਮਾਲਕ ਨਾਲ ਇੱਕ ਮਿੱਕ ਹੋ ਜਾਂਦੇ ਨੇ। ਜਿਉਂ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਵਿਸਰਾਮ, ਉਹ ਵਿਸਰਾਮ ਪਾਉਂਦੇ ਨੇ। ਆਸਾ ਮਹੱਲਾ ਪੰਜਵਾਂ ਦੋ ਤੁਕੇ ਨੌ। ਉਨਕੇ ਸੰਗ ਤੂੰ ਕਰਤੀ ਕੇਲ, ਉਨਕੇ ਸੰਗ ਹਮ ਤੁਮ ਸੰਗ ਮੇਲ। ਉਨਕੇ ਸੰਗ ਤੁਮ ਸਭ ਕੋ ਲੋਰੈ, ਉਸ ਬਿਨਾ ਕੋ ਮੁਖ ਨਹੀਂ ਜੋਰੈ। ਮਹਾਰਾਜ ਨੇ ਫਿਰ ਇਸ ਸਰੀਰ ਨੂੰ, ਇਸ ਕਾਇਆ ਨੂੰ ਸੰਬੋਧਨ ਹੋਏ ਮਹਾਰਾਜ ਪੰਚਮ ਪਾਤਸ਼ਾਹ ਨੌਵੇਂ ਘਰ ਵਿੱਚ ਕਿ ਭਾਈ ਇਹ ਕਾਇਆ, ਇਹ ਸਰੀਰ ਜਿਹੜਾ ਤੇਰੇ ਅੰਦਰ ਜੀਵ ਵਸਦਾ ਨਾ, ਉਹਦੇ ਕਰਕੇ ਤੇਰੀ ਕਦਰ ਹੈ। ਜਦੋਂ ਇਹ ਵਿੱਚੋਂ ਨਿਕਲ ਜਾਏਗਾ, ਤੈਨੂੰ ਕਿਸੇ ਨੇ ਘਰੇ ਨਹੀਂ ਰੱਖਣਾ, ਕੋਈ ਤੈਨੂੰ ਮਿਲਣ ਨਹੀਂ ਆਏਗਾ, ਕੋਈ ਤੇਰਾ ਨਾਮ ਹੀ ਨਹੀਂ ਲਏਗਾ। ਆਪਾਂ ਵੇਖਦੇ ਹਾਂ ਜਦੋਂ ਡੈੱਡ ਬੋਡੀ ਪਈ ਹੁੰਦੀ ਘਰੇ, ਆਪਾਂ ਜਾ ਕੇ ਪੁੱਛਦੇ ਹਾਂ, ਉਹਦਾ ਨਾਮ ਨਹੀਂ ਲੈਂਦੇ, ਇਹਨੂੰ ਕਦੋਂ ਲੈ ਕੇ ਜਾਣਾ।
ਇਸ ਕਾਇਆ ਨੂੰ ਸਮਝਾਉਂਦੇ ਨੇ ਕਿ ਜਿਹਦੇ ਕਰਕੇ ਤੂੰ ਆਪਣੇ ਆਪ 'ਚ ਆਫਰੀ ਫਿਰਦੀ ਹੈ ਨਾ, ਉਹ ਤੇਰੇ ਅੰਦਰ ਜੀਵ ਵਸਦਾ ਪਿਆ ਜਿਹੜਾ, ਉਹਦੇ ਕਰਕੇ ਤੇਰੀ ਕਦਰ ਹੈ। ਉਨਕੇ ਸੰਗ ਹਮ ਤੁਮ ਸੰਗ ਮੇਲ, ਉਹਦੇ ਕਰਕੇ ਹੀ ਤੂੰ ਤੇ ਮੈਂ ਨਾਲ ਤੇਰਾ ਮੇਲ ਜੋਲ ਜਿਹੜਾ ਹੈ, ਜਿਹੜਾ ਤੂੰ ਕਹਿੰਦੀ ਹੈ ਕਿ ਉਹ ਮੇਰਾ ਦੋਸਤ ਹੈ, ਉਹ ਮੇਰੇ ਮਿੱਤਰ ਨੇ, ਉਹ ਮੇਰੇ ਭਰਾ ਨੇ, ਉਹ ਮੇਰੇ ਮਾਂ ਹੈ, ਮੇਰਾ ਪਿਓ ਹੈ, ਜੇ ਉਹ ਜੀਵ ਅੰਦਰ ਵਸਦਾ ਤੇ ਉਹਦੇ ਕਰਕੇ ਤੇਰੇ ਰਿਸ਼ਤੇ ਨੇ। ਜਦੋਂ ਇਹ ਜੀਵ ਨਿਕਲ ਜਾਏਗਾ, ਤੇਰਾ ਕੋਈ ਰਿਸ਼ਤਾ ਨਹੀਂ ਕਿਸੇ ਨਾਲ। ਉਨਕੇ ਸੰਗ ਤੁਮ ਸਭ ਕੋ ਲੋਰੈ, ਉਹ ਸੰਗ ਨੇ ਤੇਰੇ, ਉਹ ਜੀਵ ਤੇਰੇ ਸੰਗ ਹੈ। ਸਮਝਾ ਰਹੇ ਨੇ ਮਹਾਰਾਜ, ਦੇਖੋ ਤਰੀਕਾ ਸਮਝਾਉਣ ਦਾ, ਉਹ ਹੈ ਤੇਰੇ ਨਾਲ, ਅਸੀਂ ਉਹਨੂੰ ਕਦੇ ਪੁੱਛਿਆ ਹੀ ਨਹੀਂ, ਉਸ ਜੀਵ ਨੂੰ ਕਦੇ ਪੁੱਛਿਆ ਨਹੀਂ। ਕਹੋ ਕਬੀਰ ਹਮ ਰਾਮ ਕੀ ਅੰਸ਼, ਅਸੀਂ ਆਪਣੇ ਆਪ ਨੂੰ ਕਦੇ ਮਿਲੇ ਹੀ ਨਹੀਂ। ਅਸੀਂ ਤੇ ਸਰੀਰ ਦੇ ਅੰਦਰ ਹੀ ਜੁੜੇ ਹੋਏ ਹਾਂ, ਬਾਹਰਲੇ ਪਿੰਜਰੇ ਨਾਲ। ਜਿਹੜਾ ਇਹਦੇ ਅੰਦਰ ਵਸਦਾ ਪਿਆ ਪੰਛੀ, ਅਸੀਂ ਉਹਨੂੰ ਤੇ ਕਦੇ ਪੁੱਛਿਆ ਹੀ ਨਹੀਂ, ਉਹਨੂੰ ਤੇ ਕਦੇ ਜਾਣਿਆ ਹੀ ਨਹੀਂ, ਅਸੀਂ ਆਪਣੇ ਆਪ ਦੇ ਕਦੇ ਦਰਸ਼ਨ ਕੀਤੇ ਹੀ ਨਹੀਂ। ਅਸੀਂ ਤੇ ਹੋਰਾਂ ਦੇ ਦਰਸ਼ਨ ਕਰੀ ਜਾਂਦੇ ਹਾਂ ਸੁੱਖ ਨਾਲ, ਆਪਣੇ ਆਪ ਨੂੰ ਸਵਾਰਿਆ ਹੀ ਨਹੀਂ, ਆਪਣੇ ਆਪ ਨੂੰ ਜਾਣਿਆ ਹੀ ਨਹੀਂ। ਸ਼ੀਸ਼ੇ ਮੂਹਰੇ ਖਲੋ ਕੇ ਅਸੀਂ ਆਪਣੇ ਇਸ ਸਰੀਰ ਦੇ ਅਕਸ ਨੂੰ ਵੇਖ ਸਕਦੇ ਹਾਂ, ਪਰ ਜਦੋਂ ਗੁਰਬਾਣੀ ਦੇ ਦਰਪਣ ਅੱਗੇ ਖਲੋਵਾਂਗੇ ਤਾਂ ਆਪਣੇ ਆਪ ਦੇ ਦਰਸ਼ਨ ਹੋਣਗੇ ਜੀ। ਉਦੋਂ ਪਤਾ ਲੱਗੇਗਾ ਕਿ ਬੁੱਲਾ ਕੀ ਜਾਣਾ ਮੈਂ ਕੌਣ। ਬੁੱਲੇ ਨੇ ਕਿਹਾ ਮੈਂ ਕੀ ਜਾਣਾ, ਮੈਂ ਕੌਣ ਹਾਂ। ਤੇ ਤੀਜੇ ਪਾਤਸ਼ਾਹ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ ਤੇਰਾ ਤੇ ਜੋਤ ਸਰੂਪ ਸੀ। ਉਹਨੂੰ ਤੇ ਤੂੰ ਜਾਣਿਆ ਹੀ ਨਹੀਂ, ਤੂੰ ਤੇ ਬਾਹਰ ਹੀ ਜੋਤਾਂ ਜਗਾਉਂਦਾ ਰਿਹਾ, ਜਗਾਈ ਜਾ। ਜਿਹੜੀ ਤੇਰੇ ਅੰਦਰ ਜੋਤ ਜਗਣੀ ਸੀ ਉਹ ਤੇ ਤੂੰ ਜਗਾਈ ਹੋਈ ਨਹੀਂ ਹੈ, ਅੰਦਰ ਤੇ ਤੇਰੇ ਹਨੇਰਾ ਹੈ। ਉਸ ਬਿਨਾਂ ਕੋ ਮੁਖ ਨਹੀਂ ਜੋਰੈ। ਉਹ ਜੀਵ ਤੇਰੇ ਅੰਦਰ ਹੈ ਤਾਂ ਲੋਕ ਤੇਰੇ ਨਾਲ ਜੁੜੇ ਹੋਏ ਨੇ, ਜਿੱਦਣ ਇਹ ਚਲਾ ਜਾਏਗਾ ਤੇਰੇ ਨਾਲ ਮੂੰਹ ਕਿਸੇ ਨੇ ਨਹੀਂ ਜੋੜਨਾ, ਕਿਸੇ ਨੇ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ ਫਿਰ। ਤੇ ਬੈਰਾਗੀ ਕਹਾਂ ਸਮਾਏ, ਤਿਸ ਬਿਨ ਤੁਹੀ ਦੁਹੇਰੀ ਰੀ। ਰਹਾਉ ਦੀ ਪੰਕਤੀ ਚ ਮਹਾਰਾਜ ਨੇ ਬਖਸ਼ਿਸ਼ ਕੀਤੀ। ਫਿਰ ਉਹ ਜਿਹੜਾ ਬੈਰਾਗੀ ਹੈ, ਜਿਹੜਾ ਇੱਕ ਜਗ੍ਹਾ ਸਥਿਰ ਨਹੀਂ ਰਹਿੰਦਾ, ਅੱਜ ਤੇਰੇ ਵਿੱਚ ਹੈ, ਕੱਲ੍ਹ ਨੂੰ ਕਿਤੇ ਹੋਰ ਚਲਾ ਜਾਏਗਾ, ਉਹ ਕਿੱਥੇ ਸਮਾ ਜਾਂਦਾ ਹੈ? ਇਸ ਮਨ ਕੋ ਕੋਈ ਖੋਜੋ ਭਾਈ, ਤਨ ਬਿਨਸੈ ਮਨ ਕਹਾਂ ਸਮਾਈ। ਕਦੇ ਸੋਚਿਆ ਅਸੀਂ ਕਦੇ ਵੀ ਜਦੋਂ ਅਸੀਂ ਇਸ ਸਰੀਰ ਨੂੰ ਛੱਡ ਦਿਆਂਗੇ ਫਿਰ ਅਸੀਂ ਕਿੱਥੇ ਹੋਵਾਂਗੇ? ਅਸੀਂ ਅਸੀਂ ਕੀ ਲੈਣਾ ਹੈ? ਕਹਿੰਦੇ ਜੀ ਨਹੀਂ, ਜਿਹੜਾ ਹੈਗਾ ਲੰਘਾਓ, ਕੁਛ ਨਹੀਂ ਹੁੰਦਾ, ਵੇਖੀ ਜਾਏਗੀ। ਫਿਰ ਜਦੋਂ ਵੇਖੀ ਜਾਏਗੀ ਫਿਰ ਉਦੋਂ ਅੜਾਟ ਪੈਂਦਾ, ਉਦੋਂ ਫਿਰ ਦੁੱਖ ਪੱਲੇ, ਪਛਤਾਵੇ ਪੱਲੇ ਲੈ ਕੇ ਜਾਣ ਦਾ ਕੀ ਫਾਇਦਾ ਨਹੀਂ ਜੇ ਜਿਉਂਦੇ ਜੀ ਨਾ ਸੰਭਾਲਿਆ।
ਉਨ ਕੈ ਤੇ ਬੈਰਾਗੀ ਕਹਾਂ ਸਮਾਏ, ਕਹਿੰਦੇ ਫਿਰ ਕਿੱਥੇ ਸਮਾ ਜਾਂਦਾ ਹੈ? ਤਿਸ ਬਿਨ ਤੂੰ ਹੀ ਦੁਹੇਰੀ ਰੀ, ਐ ਕਾਇਆ, ਐ ਸਰੀਰ, ਐ ਦੇਹੀ, ਉਹਦੇ ਤੋਂ ਬਿਨਾਂ ਤੂੰ ਦੁਖੀ ਹੋ ਜਾਏਂਗੀ, ਤੂੰ ਮਿੱਟੀ 'ਚ ਰੁਲ ਜਾਏਂਗੀ। ਰਹਾਉ। ਉਨਕੇ ਸੰਗ ਤੂੰ ਗ੍ਰਹਿ ਮੈਂ ਮਾਹਰ, ਉਨਕੇ ਸੰਗ ਤੂੰ ਹੋਈ ਜਾਹਰ। ਉਹ ਸੰਗ ਹੈ ਤੂੰ ਘਰ ਵਿੱਚ ਆਗੂ ਹੈ, ਉਹਦੇ ਕਰਕੇ ਤੂੰ ਕਰਮ ਕਰਦੀ ਹੈ, ਉਹ ਅੰਦਰ ਹੈ ਤੈਨੂੰ ਪ੍ਰੇਰਦਾ ਹੈ ਤੇ ਤੂੰ ਕਰਮ ਕਰਦੀ ਹੈ। ਤੇ ਮਹਾਰਾਜ ਕਹਿੰਦੇ ਭਾਈ ਉਹ ਹੈ ਤੇ ਤੂੰ ਜ਼ਾਹਰ ਹੈ, ਉਹ ਅੰਦਰ ਵਸਦਾ ਤੂੰ ਜ਼ਾਹਰ ਹੈ, ਤੂੰ ਤੁਰਦੀ ਫਿਰਦੀ ਹੈ, ਨਜ਼ਰ ਆਉਂਦੀ। ਉਨਕੇ ਸੰਗ ਤੂੰ ਰੱਖੀ ਪਪੋਲ, ਉਸ ਬਿਨਾ ਤੂੰ ਛੁਟਕੀ ਰੋਲ। ਉਹ ਸੰਗ ਹੈ ਤੇ ਤੈਨੂੰ ਪਲੋਸਿਆ ਜਾਂਦਾ ਹੈ, ਤੈਨੂੰ ਖਾਣ ਪੀਣ ਨੂੰ ਵਧੀਆ ਮਿਲਿਆ ਜਾਂਦਾ, ਤੈਨੂੰ ਬਸਤਰ ਪਹਿਨਾਏ ਜਾਂਦੇ ਨੇ, ਤੇ ਉਹਦੇ ਤੋਂ ਬਿਨਾਂ ਤੂੰ ਛੁਟਕੀ ਹੈ, ਭਾਵ ਛੁੱਟ ਜਾਏਂਗੀ, ਫਿਰ ਤੇਰਾ ਕੋਈ ਵਾਲੀ ਵਾਰਸ ਨਹੀਂ ਹੋਏਗਾ। ਫਿਰ ਕਫਨ ਨੂੰ ਵੀ ਜੇਬਾਂ ਨਹੀਂ ਲੱਗਦੀਆਂ। ਫਿਰ ਉਹੀ ਜਿਹੜੇ ਤੇਰੇ ਰਿਸ਼ਤੇਦਾਰ ਸਨ, ਜਿਹੜੇ ਤੈਨੂੰ ਕਹਿੰਦੇ ਸੀ ਮੈਂ ਇਹਦੇ ਬਗੈਰ ਰਹਿ ਨਹੀਂ ਸਕਦਾ, ਤੇ ਉਹੀਓ ਅੱਗ ਲਾਉਂਦੇ ਨੇ। ਫਿਰ ਇਹ ਗੱਲ ਮਨ ਸਮਝਾਉਂਦੇ ਆ ਰਹੇ ਨੇ। ਉਨਕੇ ਸੰਗ ਤੇਰਾ ਮਾਨ ਮਹੱਤ, ਉਨਕੇ ਸਮ ਤੁਮ ਸਾਕ ਜਗਤ। ਤੇਰਾ ਮਾਨ ਮਹੱਤ ਜੋ ਤੈਨੂੰ ਮਿਲਦਾ ਪ੍ਰਾਪਤ ਸਮਝਦਾ ਹੈ ਤੂੰ, ਉਹ ਇਸੇ ਕਰਕੇ ਹੀ ਹੈ, ਉਹਦੇ ਕਰਕੇ ਹੀ ਹੈ। ਉਹ ਅੰਦਰ ਜੀਵ ਵਸਦਾ ਤਾਂ ਤੇਰੇ ਸਾਕ ਨੇ, ਸੰਸਾਰ ਵਿੱਚ ਤੇਰਾ ਰਿਸ਼ਤੇ ਨੇ। ਉਨਕੇ ਸੰਗ ਤੇਰੀ ਸਭ ਵਿਦ ਥਾਟੀ, ਉਸ ਬਿਨਾ ਤੂੰ ਹੋਈ ਹੈ ਮਾਟੀ। ਉਹ ਅੰਦਰ ਵਸਦਾ ਜੀਵ ਤੇਰੇ ਤਾਂ ਤੇਰਾ ਥਾਟ ਬਣਿਆ ਹੋਇਆ, ਤੇਰਾ ਚਿਹਰਾ ਮੋਹਰਾ ਜਿਹੜਾ ਹੈ, ਤੇਰਾ ਸੁਹੱਪਣ ਜਿਹੜਾ ਹੈ, ਉਹਦੇ ਕਰਕੇ ਹੈ। ਉਹ ਜਦੋਂ ਵਿੱਚੋਂ ਨਿਕਲ ਜਾਏਗਾ ਤੂੰ ਮਿੱਟੀ ਦੀ ਢੇਰੀ ਹੋ ਕੇ ਰਹਿ ਜਾਏਂਗੀ। ਕਿਉਂਕਿ ਸਾਡਾ ਸਾਰਾ ਸਮਾਂ ਜਿਹੜਾ ਹੈ ਨਾ ਇਸ ਸਰੀਰ ਤੇ ਹੀ ਲੱਗਦਾ ਜੀ। ਆਪਣੀ ਇਮਾਨਦਾਰੀ ਨਾਲ ਸਵੇਰ ਤੋਂ ਜਦੋਂ ਅਸੀਂ ਉੱਠਦੇ ਹਾਂ ਤੇ ਸੌਣ ਤੱਕ ਇਕੱਲੇ ਬੈਠ ਕੇ ਕਦੇ ਹਿਸਾਬ ਕਰ ਲਿਓ ਕਿ ਅਸੀਂ ਦੇਹੀ ਲਈ ਕਿੰਨਾ ਸਮਾਂ ਲਾਇਆ, ਕਿੰਨਾ ਸਮਾਂ ਅਸੀਂ ਸ਼ੀਸ਼ੇ ਮੂਹਰੇ ਖੜੋਤੇ ਰਹੇ, ਕਿੰਨਾ ਸਮਾਂ ਅਸੀਂ ਭੋਜਨ ਬਾਰੇ ਸੋਚਦੇ ਰਹੇ, ਅੱਜ ਕੀ ਖਾਣਾ, ਉੱਠਣ ਸਾਰ ਹੀ ਸ਼ੁਰੂ ਹੋ ਜਾਂਦਾ ਸਾਡਾ ਤੇ ਕੀ ਬਣਾਉਣਾ ਹੈ, ਕੀ ਖਾਣਾ ਹੈ, ਕੀ ਪਹਿਨਣਾ ਹੈ, ਕਿਹਦੇ ਵਾਸਤੇ ਜੀ? ਦੇਹੀ ਵਾਸਤੇ। ਇਸ ਦੇਹੀ ਵਾਸਤੇ। ਕੱਪੜੇ ਪਾਉਣ ਨਾਲ, ਵਧੀਆ ਕੱਪੜੇ ਪਾਉਣ ਨਾਲ ਕੋਈ ਇਨਸਾਨ ਵਧੀਆ ਨਹੀਂ ਬਣ ਜਾਂਦਾ। ਇਹ ਕੋਈ ਜ਼ਰੂਰੀ ਨਹੀਂ ਹੈ ਕਿ ਸਾਫ਼ ਸੁਥਰੇ ਤੇ ਵਧੀਆ ਮਹਿੰਗੇ ਕੱਪੜੇ ਪਾਏ ਹੋਣ ਤੇ ਇਨਸਾਨ ਵਧੀਆ ਹੋਏਗਾ, ਕੋਈ ਜ਼ਰੂਰੀ ਨਹੀਂ ਹੈ ਜੀ। ਇਹ ਦੇਹੀ ਦੇ ਜਿਹੜੇ ਕਰਮ ਨੇ ਉਹ ਵਧੀਆ ਹੋਣੇ ਚਾਹੀਦੇ ਨੇ।
ਇਹ ਜਿਹੜੇ ਸਾਡੇ ਸਰੀਰ ਸਾਨੂੰ ਮਿਲਿਆ ਨਾ, ਇਹ ਸਰੀਰਾ ਮੇਰਿਆ ਇਸ ਯੁੱਗ ਮੈਂ ਆਏ ਕਹਿ ਕੇ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਤੇ ਫਿਰ ਇਹ ਸਰੀਰ ਲੈਣ ਦਾ ਫਾਇਦਾ ਵੀ ਕੀ ਹੋਇਆ? ਜਿਸ ਕੰਮ ਲਈ ਸਾਨੂੰ ਸਰੀਰ ਮਿਲਿਆ ਸੀ, ਜਦ ਉਹ ਕਰਮ ਹੀ ਨਹੀਂ ਕੀਤਾ, ਫਿਰ ਤਾਂ ਕੋਈ ਫਾਇਦਾ ਨਾ ਹੋਇਆ ਜੀ। ਅਸੀਂ ਘਰ ਵਿੱਚ ਦਰਖਤ ਲਾਇਆ, ਲਿਆ ਕੇ ਫਲਦਾਰ ਦਰਖਤ ਲਾਇਆ, ਪੰਜ ਸਾਲ ਸੱਤ ਸਾਲ ਉਹਦੀ ਸੇਵਾ ਕਰਦੇ ਰਹੇ, ਜੇ ਉਹਨੂੰ ਫਲ ਨਹੀਂ ਲੱਗਦਾ ਫਿਰ ਅਸੀਂ ਕੀ ਕਰਦੇ ਹਾਂ ਜੀ? ਪੁੱਟ ਦਿੰਦੇ ਹਾਂ। ਅਸੀਂ ਪੁੱਟ ਦਿੰਦੇ ਹਾਂ ਵੀ ਛੱਡ, ਪੁੱਟ ਦਿਓ ਜੀ, ਇਹਨੂੰ ਨਵਾਂ ਲਾ ਦਿਆਂਗੇ। ਤੇ ਇਹਦੇ ਨਾਲ ਇੰਨਾ ਸਮਾਂ ਬਤੀਤਦਿਆਂ ਇਸ ਦੇਹੀ ਨਾਲ ਹੋਇਆ ਤੇ ਇਸ ਦੇਹੀ ਨੇ ਸਾਨੂੰ ਫਲ ਪ੍ਰਾਪਤ ਹੋਇਆ ਹੀ ਨਾ ਕੋਈ ਇਹ ਤੋਂ, ਫਿਰ ਇਸ ਦੇਹੀ ਤੋਂ ਵੀ ਕੀ ਕਰਾਉਣਾ ਹੈ? ਉਹ ਬੈਰਾਗੀ ਮਰੈ ਨਾ ਜਾਏ, ਹੁਕਮੇ ਬਾਧਾ ਕਾਰ ਕਮਾਏ। ਹੁਣ ਮਰ ਕੇ ਉਹ ਜੀਵ ਕੀ ਹੈ? ਇਹ ਜੀਵ ਆਤਮਾ ਨਾ ਇਹ ਮਰਦਾ, ਨਾ ਇਹ ਆਉਂਦਾ, ਨਾ ਇਹ ਜਾਂਦਾ। ਇਹ ਜੀਵ ਨਹੀਂ ਮਰਦਾ ਜੀ, ਕਿਉਂਕਿ ਉਹਦੇ ਵਿੱਚ ਜਾ ਸਮਾਉਂਦਾ, ਉਹ ਉਹਦੇ ਹੁਕਮ ਵਿੱਚ ਆਉਂਦਾ ਤੇ ਹੁਕਮ ਵਿੱਚ ਜਾਂਦਾ, ਉਹਦੇ ਹੁਕਮ ਵਿੱਚ ਬੱਧਾ ਕਾਰ ਕਮਾਉਂਦਾ। ਮਹਾਰਾਜ ਕਹਿੰਦੇ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਫਿਰ ਅਸੀਂ ਮਾਲਕ ਤੋਂ ਕਿਉਂ ਵਿਛੜ ਗਏ? ਆਪਣੇ ਕੀਤੇ ਕਰਮਾਂ ਕਰਕੇ। ਕਰਮ ਕਿੱਥੋਂ ਆਏ? ਫਿਰ ਇਹ ਕਰਮ ਕਿੱਥੋਂ ਆਏ? ਬੱਚਾ ਜਨਮਿਆ ਹੈ, ਅਸੀਂ ਉਹਨੂੰ ਜੰਮਣ ਤੋਂ ਪਹਿਲਾਂ ਹੀ ਉਹਦੇ ਕਰਮਾਂ 'ਚ ਵਾੜ ਦਿੰਦੇ ਹਾਂ। ਇਹ ਜੀ ਥਿੱਤਾਂ 'ਚ ਜੰਮਿਆ, ਇਹ ਜੀ ਫਲਾਣੇ 'ਚ ਜੰਮਿਆ, ਇਹ ਗ੍ਰਹਿਾਂ 'ਚ ਜੰਮਿਆ, ਉਹਨੂੰ ਸਾਹ ਨਹੀਂ ਲੈਣ ਦਿੰਦੇ ਅਸੀਂ। ਦੂਜੀ ਗੱਲ, ਆਉਣ ਸਾਰ ਉਹਨੂੰ ਆ ਤੇਰੀ ਮਾਂ, ਆ ਤੇਰਾ ਭੂਆ, ਉਹਨੂੰ ਮੈਂ ਮੇਰੀ 'ਚ ਵਾੜਤਾ। ਲਿਬ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਅਸੀਂ ਕਦੇ ਬੱਚੇ ਨੂੰ ਧਿਆਨ ਨਾਲ ਨਹੀਂ ਵੇਖਦੇ। ਜਦੋਂ ਦਾ ਜਨਮ ਹੁੰਦਾ ਨਾ, ਬੱਚੇ ਨੂੰ ਕਦੇ ਧਿਆਨ ਨਾਲ ਵੇਖਿਓ, ਉਹ ਕੋਰਾ ਕਾਗਜ਼ ਹੈ, ਉਹਦੇ ਉੱਤੇ ਫਿਰ ਆਲੇ ਦੁਆਲੇ ਜੋ ਅਸੀਂ ਲਿਖਿਆ ਉਹੀ ਉਗੜੇਗਾ ਜੀ। ਕੁਛ ਉਹਦੇ ਆਪਣੇ ਕਰਮ ਨੇ ਜੋ ਪਿੱਛੋਂ ਲੈ ਕੇ ਆਇਆ, ਕਿਉਂਕਿ ਕਿਰਤ ਕਰਮ ਨੇ ਉਹਦੇ ਸੁਭਾਅ ਬਣ ਗਏ। ਉਹ ਸਾਡਾ ਸੁਭਾਅ ਨੇ ਜਿਹੜੇ ਜਦੋਂ ਸਾਨੂੰ ਗੁਰੂ ਕੋਲੇ ਆਏ ਅਸੀਂ, ਗੁਰੂ ਨੇ ਸਾਡੇ ਕਰਮਾਂ ਦਾ ਨਿਬੇੜਾ ਕਰ ਦਿੱਤਾ। ਤਾਂ ਮਹਾਰਾਜ ਸਮਝਾਉਂਦੇ ਨੇ ਕਿ ਉਹ ਹੁਕਮੇ ਬਾਧਾ ਕਾਰ ਕਮਾਏ, ਜੋੜ ਵਿਛੋੜੇ ਨਾਨਕ ਥਾਪ, ਆਪਣੀ ਕੁਦਰਤ ਜਾਣੈ ਆਪ। ਇਹ ਜੋੜਨ ਵਾਲਾ, ਵਿਛੋੜਨ ਵਾਲਾ, ਜਨਮ ਦੇਣ ਵਾਲਾ, ਮੌਤ ਵਾਲਾ, ਇਹ ਤੇ ਹੱਥ ਉਸ ਮਾਲਕ ਦੇ ਹੈ ਜੀ। ਕੋਈ ਸਾਨੂੰ ਭਰਾ ਕਰਕੇ ਮਿਲਿਆ, ਵਿਛੜ ਗਿਆ, ਕੋਈ ਪੁੱਤਰ ਕਰਕੇ ਮਿਲਿਆ, ਵਿਛੜ ਗਿਆ, ਕੋਈ ਮਾਂ ਕਰਕੇ ਮਿਲੀ, ਵਿਛੜ ਗਈ, ਭੈਣ ਕਰਕੇ ਮਿਲੀ, ਵਿਛੜ ਗਈ, ਵਿਛੋੜੇ ਨੇ ਜੀ। ਇਹ ਸੰਸਾਰ ਦੇ ਜਿੰਨੇ ਸਾਡੇ ਰਿਸ਼ਤੇ ਨੇ ਉਹਨਾਂ 'ਚ ਜੋੜ ਵਿਛੋੜ ਹੈ, ਇਹ ਮਾਲਕ ਦੇ ਹੱਥ ਵਿੱਚ ਹੈ। ਉਹ ਜੀਵ ਕਿੱਥੇ ਚਲੇ ਜਾਂਦੇ ਨੇ, ਆਪਣੀ ਕੁਦਰਤ ਜਾਣੈ ਆਪ। ਇਸ ਕੁਦਰਤ ਨੂੰ, ਇਸ ਨਿਯਮ ਨੂੰ ਉਹ ਵਾਹਿਗੁਰੂ ਅਕਾਲ ਪੁਰਖ ਹੀ ਜਾਣਦਾ ਹੈ। ਜੇ ਕੋਈ ਕਹੇ ਕਿ ਉਹ ਉੱਥੇ ਚਲਾ ਗਿਆ, ਉਹ ਉੱਥੇ ਚਲਾ ਗਿਆ, ਉਹ ਤਾਂ ਅਸੀਂ ਸਾਰਿਆਂ ਨੂੰ ਸਵਰਗ ਭੇਜਦੇ ਹਾਂ। ਅਸੀਂ ਕਹਿੰਦੇ ਸਵਰਗਵਾਸੀ ਹੋ ਗਿਆ, ਕਦੇ ਕਿਹਾ ਕਿਸੇ ਨੇ ਨਰਕਵਾਸੀ ਹੋ ਗਿਆ? ਅਸੀਂ ਤਾਂ ਸਾਰਿਆਂ ਨੂੰ ਸਵਰਗ 'ਚ ਭੇਜਦੇ ਹਾਂ ਜੀ। ਸਾਡੇ ਕਹਿਣ ਦਾ ਕੀ ਹੈ? ਇਹ ਤੇ ਕਰਮ ਹੀ ਆਪੋ ਆਪਣੀ, ਕਿ ਨੇੜੇ ਕਿ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਸ ਕਰਕੇ ਉਸ ਮਾਲਕ ਨਾਲ ਜੁੜਨਾ ਕਰੀਏ, ਇਸ ਦੇਹੀ ਤੋਂ ਫਾਇਦਾ ਲਈਏ। ਇਹ ਘੋੜੀ ਹੈ, ਇਹ ਤੇਜਨ ਹੈ, ਉਹ ਫਿਰ ਘੋੜੀ ਦਾ ਹੀ ਕੀ ਰੱਖਣ ਦਾ ਫਾਇਦਾ ਹੋਇਆ ਜਿਹੜੀ ਸਾਨੂੰ ਮੰਜ਼ਿਲ ਤੇ ਨਾ ਪਹੁੰਚਾਵੇ। ਘੋੜੀ ਅਸੀਂ ਤਾਂ ਹੀ ਰੱਖੀ ਨਾ, ਸਾਨੂੰ ਮੰਜ਼ਿਲ ਤੇ ਪਹੁੰਚ ਜਾਵਾਂਗੇ ਅਸੀਂ। ਜੇ ਉਸ ਮੰਜ਼ਿਲ ਤੇ ਹੀ ਨਾ ਪਹੁੰਚੇ ਫਿਰ ਉਸ ਘੋੜੀ ਦਾ ਕੀ ਫਾਇਦਾ? ਇਸ ਇਸ ਸਰੀਰ ਨੂੰ ਮਹਾਰਾਜ ਘੋੜੀ ਆਖਦੇ ਨੇ। ਅਸੀਂ ਇਹ ਤੇ ਸਵਾਰ ਹਾਂ ਜੀ, ਪਰ ਅਸੀਂ ਸਵਾਰ ਨਹੀਂ ਹੋਏ, ਅਸੀਂ ਤਾਂ ਸਗੋਂ ਇਹਨੂੰ ਪਾਲਣਾ ਸ਼ੁਰੂ ਕਰ ਦਿੱਤਾ। ਸਵਾਰੀ ਤੇ ਕਦੇ ਕੀਤੀ ਨਹੀਂ ਅਸੀਂ ਦੀ ਅਸੀਂ ਅਸੀਂ ਤੇ ਇਹਦੇ ਅਧੀਨ ਹੋ ਗਏ। ਅਸੀਂ ਤੇ ਸਾਰੀ ਉਮਰ ਇਸ ਨੂੰ ਪਾਲਦੇ ਹੀ ਰਹਿ ਗਏ ਬਸ। ਇਹਨੂੰ ਖਵਾ ਲਿਆ, ਪਵਾ ਲਿਆ, ਪਲੋੜ ਲਿਆ, ਵਧੀਆ ਕੱਪੜੇ ਪਵਾ ਦਿੱਤੇ, ਵਧੀਆ ਖਾਣੇ ਖਵਾ ਦਿੱਤੇ ਤੇ ਮੰਦ ਕਰਮਾਂ ਵਿੱਚ ਤੋਰ ਲਿਆ। ਬਸ ਇਸ ਨੂੰ ਆਪਣਾ ਜੀਵਨ ਮੰਨ ਕੇ ਬੈਠ ਗਏ। ਨਹੀਂ, ਮਨੁੱਖਾ ਜਨਮ ਮਿਲਿਆ ਸੀ। ਮਨੁੱਖਾ ਜਨਮ ਬਹੁਤ ਮਹਿੰਗਾ ਜਨਮ ਹੈ ਜੀ, ਬੜਾ ਔਖਾ ਮਿਲਦਾ ਹੈ ਤੇ ਸਾਨੂੰ ਮਿਲਿਆ, ਚੰਗੇ ਕੋਈ ਕਰਮ ਸਨ ਸਾਨੂੰ ਮਿਲਿਆ ਤੇ ਨਾਲ ਸਾਡੇ ਚੰਗੇ ਕਰਮ ਨੇ ਕਿ ਸਾਨੂੰ ਗੁਰੂ ਦਾ ਸੰਗ ਮਿਲਿਆ, ਅਸੀਂ ਗੁਰੂ ਦੇ ਸਨਮੁਖ ਬੈਠੇ ਹਾਂ। ਤੇ ਜੇ ਅਜੇ ਵੀ ਅਸੀਂ ਗੁਰੂ ਦੀ ਗੱਲ ਮੰਨਣ ਨੂੰ ਤਿਆਰ ਨਹੀਂ, ਫਿਰ ਸਾਡੇ ਵਰਗਾ ਨਿਭਾਗਾ ਕੋਈ ਨਹੀਂ ਹੈ ਜੀ। ਫਿਰ ਸਾਡੇ ਵਰਗਾ ਨਿਭਾਗਾ ਕੋਈ। ਸਭ ਕੁਝ ਹੁੰਦਿਆਂ ਸੁਣਦਿਆਂ ਵੀ ਜੇ ਅਸੀਂ ਕੋਈ ਚੀਜ਼ ਪ੍ਰਾਪਤ ਨਾ ਕਰ ਸਕੇ ਤਾਂ ਫਿਰ ਸਾਡੇ ਤੋਂ ਵੱਡਾ ਬੇਭਾਗ ਬੰਦਾ ਕੌਣ ਹੋ ਸਕਦਾ ਹੈ? ਇਸ ਕਰਕੇ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀ, ਇਸ ਤੁਹਾਡੀ ਕੁਦਰਤ ਨੂੰ ਤੁਸੀਂ ਆਪ ਜਾਣਦੇ ਹੋ। ਅਸੀਂ ਤੇ ਬੇਮੁਖ ਹਾਂ, ਅਸੀਂ ਮਨਮੁਖ ਹਾਂ, ਅਸੀਂ ਨਿਰਗੁਣ ਹਾਂ, ਅਸੀਂ ਅਨਾਥ ਹਾਂ। ਸੱਚੇ ਪਾਤਸ਼ਾਹ ਤੇਰੇ ਦਰ ਤੇ ਆਏ ਹਾਂ, ਡਿੱਗੇ ਹਾਂ। ਸਾਨੂੰ ਪਤਾ ਹੈ ਤੂੰ ਡਿੱਗਿਆਂ ਨੂੰ ਗਲ ਨਾਲ ਲਾ ਲੈਂਦਾ, ਸਾਡੇ ਔਗਣ ਨਹੀਂ ਚਿਤਾਰਦਾ। ਇਸ ਕਰਕੇ ਕਿਰਪਾ ਕਰ, ਬਖਸ਼ਿਸ਼ ਕਰ, ਨਾਮ ਦੀ ਦਾਤ ਸਾਡੀ ਝੋਲੀ ਪਾ। ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।